ਮੈਨੇਜਿੰਗ ਡਾਇਰੈਕਟਰ ਨੇ ਇੱਥੇ, ਮੁਖੀ ਨੇ ਖਾਲਸਾ ਇੰਡੀਆ ਦੇ, ਉਹਨਾਂ ਦੇ ਅੱਜ ਘਰ ਦੇ ਵਿੱਚ ਜਿਹੜੀ ਹੈ NIA ਵੱਲੋਂ ਇਨਵੈਸਟੀਗੇਸ਼ਨ ਕੀਤੀ ਗਈ ਹੈ ਜੀ। NIA ਦੀ ਟੀਮ ਜਿਹੜੀ ਸੀ ਉਹ ਦਿੱਲੀ ਤੋਂ ਪਹੁੰਚੀ, ਨਾਲ ਪ੍ਰੋਟੋਕਾਲ ਦੇ ਨਾਲ ਉਹਨਾਂ ਦੇ ਨਾਲ ਪੰਜਾਬ ਪੁਲਿਸ ਜਿਹੜੀ ਸੀ ਉਹ ਸ਼ਾਮਿਲ ਸੀਗੀ ਜੀ। ਅਤੇ ਉਹ ਤਕਰੀਬਨ ਸਵੇਰੇ 5 ਵਜੇ ਤੋਂ ਲੈ ਕੇ 10:30 ਵਜੇ ਤੱਕ ਇਹ ਚੱਲੀ ਹੈ ਜੀ। ਅਤੇ ਮੀਨਵਾਈਲ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਅਸੀਂ ਜਦੋਂ ਪਹੁੰਚੇ ਤਾਂ ਉਹ ਖਾਲਸਾ ਏਡ ਆਫਿਸ ਵੀ ਵਿਜ਼ਿਟ ਕੀਤੀ ਉਹਨਾਂ ਨੇ, ਖਾਲਸਾ ਏਡ ਆਫਿਸ ਵੀ ਵਿਜ਼ਿਟ ਕਰਕੇ ਗਏ। ਅਤੇ ਉਸ ਤੋਂ ਬਾਅਦ ਉਹਦਾ ਰੀਜ਼ਨ ਕੀ ਸੀਗਾ, ਉਹਨਾਂ ਦਾ ਕੀ ਪ੍ਰੋਟੋਕਾਲ ਸੀ, ਕੀ ਇਨਵੈਸਟੀਗੇਸ਼ਨ ਦੇ ਕਾਰਨ ਸੀ, ਕਿਉਂਕਿ ਜੋ ਖਾਲਸਾ ਏਡ ਨਿਰੰਤਰ ਸੇਵਾਵਾਂ ਨਿਭਾ ਰਹੀ ਹੈ ਉਹਦੇ ਚੱਲਦਿਆਂ ਤਾਂ ਇਸ ਨੂੰ ਕੁਛ ਕਿਹਾ ਨਹੀਂ ਜਾ ਸਕਦਾ, ਬਟ ਕੀ ਕਾਰਨ ਨੇ ਉਹਦੇ ਬਾਰੇ ਅਮਰਪ੍ਰੀਤ ਸਿੰਘ ਜੀ ਜਿਹੜੇ ਨੇ, ਜਿਨ੍ਹਾਂ ਤੋਂ ਇਨਵੈਸਟੀਗੇਸ਼ਨ ਹੋਈ ਹੈ ਸਾਰੇ ਪਰਿਵਾਰ ਤੋਂ, ਉਹ ਇਹਦੇ ਬਾਰੇ ਅੱਗੇ ਬਿਆਨ ਦੇਣਗੇ ਜੀ। ਚੱਲਦੇ ਹੋਏ ਜੋ ਚੱਲਦੇ ਸਮੇਂ ਅੱਗੇ ਬਿਆਨ ਆਉਣਗੇ, ਉਹ ਇਸ ਵੇਲੇ ਉਹਨਾਂ ਦੀ ਜੋ ਸਟੇਟ ਆਫ ਮਾਈਂਡ ਉਹ ਨਹੀਂ ਦੇ ਸਕਦੇ ਜੀ, ਕਿਉਂਕਿ ਸਵੇਰੇ 5 ਵਜੇ ਤੋਂ ਲੈ ਕੇ 10:30 ਵਜੇ ਤੱਕ ਇਨਵੈਸਟੀਗੇਸ਼ਨ ਚੱਲੀ ਹੈ। ਥੋੜ੍ਹੀ ਦੇਰ ਤੱਕ ਹੋਰ ਜੋ ਵੀ ਇਨਫੋਰਮੇਸ਼ਨ ਹੋਊਗੀ ਸੰਗਤ ਨਾਲ ਸਾਂਝੀ ਕੀਤੀ ਜਾਊਗੀ ਜੀ।
ਇਹ ਖਾਲਸਾ ਏਡ ਦੇ ਵਾਸਤੇ ਵਿਵਸਥਾ ਜਿਹੜੀ ਕੀਤੀ ਗਈ ਸੀ ਜਾਂ ਜਿਵੇਂ ਅਮਰਪ੍ਰੀਤ ਜੀ ਤੋਂ ਕੋਈ ਪਰਸਨਲੀ ਉਹਨਾਂ ਤੋਂ ਇਨਵੈਸਟੀਗੇਸ਼ਨ?
ਵੀਰ ਜੀ, ਇਹ ਖਾਲਸਾ ਰਿਲੇਟਡ ਹੀ ਹੈ। ਬਾਕੀ ਜਿਹੜੀ ਵੀ ਇਨਫੋਰਮੇਸ਼ਨ ਹੈ, ਕੀ ਰੀਜ਼ਨ ਸੀ, ਕੀ ਨਹੀਂ ਸੀਗਾ, ਉਹ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਬਾਅਦ ਸੰਗਤ ਨਾਲ ਅਮਰਪ੍ਰੀਤ ਸਿੰਘ ਜੀ ਖੁਦ ਸਾਂਝੀ ਕਰਨਗੇ।
ਪਲੇਸ ਆਫ ਰੇਡਸ ਦੱਸ ਦਿਓ।
ਪਟਿਆਲੇ ਦੇ ਵਿੱਚ ਜੀ, ਅਮਰਪ੍ਰੀਤ ਸਿੰਘ ਜੀ ਦੇ ਘਰ ਵਿਖੇ, ਤੇ ਖਾਲਸਾ ਏਡ ਦਾ ਆਫਿਸ ਪਟਿਆਲੇ, ਉੱਥੇ ਰਿਸ਼ੀ ਕਲੋਨੀ, ਉੱਥੇ ਹੋਇਆ।
ਕੁਝ ਲੈ ਕੇ ਵੀ ਗਏ ਨੇ ਜੀ, ਕੋਈ ਬੈਂਕ ਡਿਟੇਲ ਵਗੈਰਾ ਕੁਛ ਲੈ ਕੇ ਗਏ ਨੇ?
ਨਹੀਂ ਜੀ, ਹਜੇ ਕੋਈ ਇੱਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਹੈ ਜੀ ਸਾਨੂੰ।
ਆਫਿਸ ਵਿੱਚੋਂ ਕੋਈ ਕਾਗਜ਼ ਲਿੱਤੇ ਹੋਣ ਜਾਂ
ਨਹੀਂ,
ਨਹੀਂ ਜੀ, ਹਜੇ
ਕੁਛ?
ਸਾਡੇ ਕੋਲ ਇਨਫੋਰਮੇਸ਼ਨ ਨਹੀਂ ਹੈ।
ਕੋਈ ਇਨਫੋਰਮੇਸ਼ਨ ਇਹਦੇ ਨਹੀਂ ਜੀ। ਅਮਰਪ੍ਰੀਤ ਸਿੰਘ ਜੀ ਜਿਹੜੀ ਹੈ ਇਹਦੇ ਬਾਰੇ ਇਨਫੋਰਮੇਸ਼ਨ ਸ਼ੇਅਰ ਕਰਨਗੇ ਜੀ।
ਗੁਰਪ੍ਰੀਤ ਜੀ, ਅਮਰਪ੍ਰੀਤ ਜੀ ਹੁਣ ਕਿੱਥੇ ਨੇ?
ਅਮਰਪ੍ਰੀਤ ਜੀ ਪਟਿਆਲੇ 'ਚ ਹੀ ਨੇ ਜੀ, ਹਜੇ ਪਟਿਆਲੇ 'ਚ ਹੀ ਨੇ ਜੀ।
ਯਾਨੀ ਕਿ ਉਹਨਾਂ ਦੇ ਨਾਲ ਤਾਂ ਨਹੀਂ ਗਏ ਵੀ ਫੋਨ ਬੰਦ ਆ ਰਿਹਾ
ਨਹੀਂ
ਨਹੀਂ ਨਹੀਂ ਨਹੀਂ ਜੀ,
ਸੀਗਾ?
ਨਹੀਂ।
ਨਹੀਂ ਨਹੀਂ, ਫੋਨ ਉਹਦੇ ਨਾਲ ਨਹੀਂ ਜੀ।